ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ news ਦੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਵੱਡੀਆਂ ਖਬਰਾਂ ਨੂੰ ਲੈ ਕੇ। ਪਾਉਂਦੇ ਹਾਂ ਇੱਕ ਵਾਰ ਨਜ਼ਰ ਮੁੱਖ ਸੁਰਖੀਆਂ ਤੇ।
ਅੱਜ ਸੰਗਰੂਰ ਦੌਰੇ ਤੇ ਸੀਐਮ ਮਾਨ, ਬਾਰਾਂ ਪਿੰਡਾਂ ਨੂੰ ਦੇਣਗੇ ਲਾਇਬ੍ਰੇਰੀ ਦੀ ਸੌਗਾਤ, ਆਧੁਨਿਕ ਸਹੂਲਤਾਂ ਨਾਲ ਲੈਸ ਹੋਵੇਗੀ ਲਾਇਬ੍ਰੇਰੀ। ਵਿਜੀਲੈਂਸ ਦੀ ਕਾਰਵਾਈ, ਬੀਜੇਪੀ ਨੇਤਾ ਮਨਪ੍ਰੀਤ ਬਾਦਲ ਦੀ ਭਾਲ 'ਚ ਛੇ ਸੂਬਿਆਂ 'ਚ ਕਰ ਰਹੀ ਹੈ ਛਾਪੇਮਾਰੀ। PRTC ਕਾਂਟ੍ਰੈਕਟ ਮੁਲਾਜ਼ਮਾਂ ਤੇ ਸਰਕਾਰ ਵਿਚਾਲੇ ਮੀਟਿੰਗ ਦਾ ਬਦਲਿਆ ਸਮਾਂ, ਚਾਰ ਅਕਤੂਬਰ ਨੂੰ ਚੰਡੀਗੜ੍ਹ ਸਥਿਤ Punjab ਭਵਨ ਵਿੱਚ ਹੋਵੇਗੀ ਬੈਠਕ। ਵਿਧਾਇਕ ਸੁਖਪਾਲ ਖਹਿਰਾ ਦੀ ਗ੍ਰਿਫਤਾਰੀ ਖਿਲਾਫ ਰਾਜਪਾਲ ਕੋਲ ਪਹੁੰਚੇ ਕਾਂਗਰਸੀ, ਵੜਿੰਗ ਬੋਲੇ, ਅਸੀਂ ਚੁੱਪ ਨਹੀਂ ਬੈਠਾਂਗੇ। ਵਿਜੀਲੈਂਸ ਨੇ ਨਗਰ ਨਿਗਮ ਬਠਿੰਡਾ 'ਚ ਮਾਰਿਆ ਛਾਪਾ, ਸੱਤ ਹਜ਼ਾਰ ਦੀ ਰਿਸ਼ਵਤ ਲੈਂਦਿਆਂ ਜ਼ਿਲ੍ਹਾ ਮੈਨੇਜਰ ਕੀਤਾ ਕਾਬੂ। ਸੋਸ਼ਲ ਮੀਡੀਆ ਸਟਾਰ ਵੱਲੋਂ ਥਾਣੇਦਾਰ ਦੀ ਗੱਡੀ ਤੇ ਚੜ੍ਹ ਬਣਾਇਆ ਵੀਡੀਓ ਵਾਇਰਲ, ਪੁਲਿਸ ਵਾਲੇ ਤੇ ਡਿੱਗੀ ਗਾਜ, ਜਲੰਧਰ ਦੇ ਐਸਐਚਓ ਅਸ਼ੋਕ ਕੁਮਾਰ ਕੀਤਾ ਲਾਈਨ ਹਾਜ਼ਰ। ਕੋਟਕਪੂਰਾ ਗੋਲੀਕਾਂਡ ਮਾਮਲੇ 'ਚ ਸੁਖਬੀਰ ਬਾਦਲ, ਸੈਣੀ, ਉਮਰਾ ਨੰਗਲ ਸਮੇਤ ਛੇ ਜਣਿਆਂ ਨੂੰ ਹਾਈ ਕੋਰਟ ਤੋਂ ਵੱਡੀ ਰਾਹਤ, ਅਗਾਊਂ ਜ਼ਮਾਨਤ ਦੀ ਅਰਜ਼ੀ ਕੀਤੀ ਮਨਜ਼ੂਰ। ਅੰਮ੍ਰਿਤਸਰ 'ਚ ਰੇਲਵੇ ਟਰੈਕ ਤੇ ਡਟੇ ਕਿਸਾਨ, ਲਾਲੜੂ ਨੇੜੇ ਦਿੱਲੀ ਚੰਡੀਗੜ੍ਹ ਨੈਸ਼ਨਲ ਹਾਈਵੇ ਕੀਤਾ ਜਾਮ, ਪੁਲਿਸ ਦੀ ਕਿਸਾਨਾਂ ਨਾਲ ਹੋਈ ਧੱਕਾ ਮੁੱਕੀ, ਸੌ ਤੋਂ ਵੱਧ ਟ੍ਰੇਨਾਂ ਹੋਈਆਂ ਰੱਦ। ਭਿੱਖੀਵਿੰਡ 'ਚ ਜੁਗਾੜੂ ਮੋਟਰਸਾਈਕਲ ਰੇਹੜੀ ਨੇ ਮਾਰੀ ਮੋਟਰਸਾਈਕਲ ਨੂੰ ਟੱਕਰ, ਚਾਲਕ ਦੀ ਹੋਈ ਮੌਕੇ ਤੇ ਹੀ ਮੌਤ। ਖਹਿਰਾ ਦੀ ਗ੍ਰਿਫਤਾਰੀ ਨਾਲ ਇੰਡੀਆ 'ਚ ਵੱਧ ਸਕਦੀ ਹੈ ਦਰਾੜ, Punjab Congress ਦੇ ਨੇਤਾ ਪਹਿਲਾਂ ਤੋਂ ਹੀ ਆਪ ਨਾਲ ਸਮਝੌਤੇ ਦੇ ਸਨ ਖਿਲਾਫ। ਅਹਿਮਦਾਬਾਦ 'ਚ ਅੱਤਵਾਦੀ ਪੰਨੂ ਖਿਲਾਫ ਮਾਮਲਾ ਦਰਜ, ਭਾਰਤ ਬਨਾਮ ਪਾਕਿਸਤਾਨ ਵਿਸ਼ਵ ਕੱਪ ਮੈਚ 'ਚ ਦਿੱਤੀ ਸੀ ਹਮਲੇ ਦੀ ਧਮਕੀ। ਗ੍ਰਹਿ ਮੰਤਰੀ ਸ਼ਾਹ ਨੂੰ ਮਨੀਪੁਰ ਦੇ ਵਿਧਾਇਕਾਂ ਨੇ ਕੀਤੀ ਬੇਨਤੀ, ਵਿਦਿਆਰਥੀਆਂ ਦੇ ਕਤਲ 'ਚ ਸ਼ਾਮਲ ਵਿਅਕਤੀਆਂ ਖਿਲਾਫ ਕਾਰਵਾਈ ਕਰਨ ਦੀ ਕੀਤੀ ਮੰਗ। ਦਿੱਲੀ 'ਚ ਪੱਚੀ ਕਰੋੜ ਦੀ ਸਭ ਤੋਂ ਵੱਡੀ ਚੋਰੀ ਦੇ ਕੇਸ 'ਚ ਪੁਲਿਸ ਨੂੰ ਮਿਲੀ ਪਹਿਲੀ ਕਾਮਯਾਬੀ, ਛੱਤੀਸਗੜ੍ਹ ਤੋਂ ਤਿੰਨ ਦੋਸ਼ੀ ਕੀਤੇ ਗ੍ਰਿਫਤਾਰ। ਦਿੱਲੀ 'ਚ ਗਣੇਸ਼ ਮੂਰਤੀ ਵਿਸਰਜਨ ਦੌਰਾਨ ਵੱਡਾ ਹਾਦਸਾ, ਯਮੁਨਾ 'ਚ ਡੁੱਬਣ ਕਾਰਨ ਦੋ ਭਰਾਵਾਂ ਦੀ ਹੋਈ ਮੌਤ। ਪੀਐਮ ਗਤੀ ਸ਼ਕਤੀ ਦੇ ਇਕਵੰਜਾ ਹਜ਼ਾਰ ਕਰੋੜ ਰੁਪਏ ਦੇ ਛੇ ਹੋਰ ਪ੍ਰੋਜੈਕਟਾਂ ਨੂੰ ਮਿਲੀ ਮਨਜ਼ੂਰੀ, ਦੇਸ਼ ਦੇ ਕਈ ਸੂਬਿਆਂ ਨੂੰ ਮਿਲੇਗਾ ਲਾਭ। ਸੜਕ ਆਵਾਜਾਈ ਰਾਜਮਾਰਗ ਮੰਤਰੀ ਨਿਤਿਨ ਗਡਕਰੀ ਦਾ ਵੱਡਾ ਐਲਾਨ, ਸਾਲ ਦੇ ਅਖੀਰ ਤੱਕ ਟੋਏ ਮੁਕਤ ਹੋ ਜਾਣਗੇ ਦੇਸ਼ ਦੇ ਸਾਰੇ ਰਾਜਮਾਰਗ। ਝਾਰਖੰਡ ਦੇ ਪਾਕੁਰ ਜ਼ਿਲ੍ਹੇ ਤੋਂ ਵੱਡੀ ਖਬਰ, ਸਕੂਲ ਦੇ ਖਾਣੇ 'ਚ ਮਿਲੀ ਮਰੀ ਹੋਈ ਕਿਰਲੀ, ਖਾਣਾ ਖਾ ਕੇ ਸੌ ਤੋਂ ਵੱਧ ਬੱਚੇ ਹੋਏ ਬਿਮਾਰ। ਪਾਕਿਸਤਾਨ 'ਚ ਹੋਇਆ ਆਤਮਘਾਤੀ ਬੰਬ ਧਮਾਕਾ, ਚੌਂਤੀ ਲੋਕਾਂ ਦੀ ਹੋਈ ਮੌਤ ਤੇ ਇੱਕ ਸੌ ਤੀਹ ਤੋਂ ਵੱਧ ਹੋਏ ਜ਼ਖਮੀ। ਅਮਰੀਕਾ ਨੇ ਦਸ ਲੱਖ ਤੋਂ ਵੱਧ ਭਾਰਤੀਆਂ ਨੂੰ ਦਿੱਤੇ ਗੈਰ ਪ੍ਰਵਾਸੀ ਵੀਜ਼ੇ, ਦੋ ਹਜ਼ਾਰ ਉੱਨੀ ਦੇ ਮੁਕਾਬਲੇ ਵੀਹ ਫੀਸਦੀ ਜ਼ਿਆਦਾ ਆਈਆਂ ਅਰਜ਼ੀਆਂ। ਏਸ਼ੀਆਈ ਖੇਡਾਂ, ਭਾਰਤੀ ਮਹਿਲਾ ਨਿਸ਼ਾਨੇਬਾਜ਼ਾਂ ਨੇ ਰਚਿਆ ਇਤਿਹਾਸ, ਪਾਕਿਸਤਾਨ ਦੀ ਨਿਸ਼ਾਨੇਬਾਜ਼ ਨੂੰ ਪਛਾੜ ਗੋਲਡ ਤੇ ਸਿਲਵਰ ਮੈਡਲ ਤੇ ਕੀਤਾ ਕਬਜ਼ਾ।
ਇਸ ਨੂੰ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ SMZ news.